ਅੱਜ ਸੰਘਰਸ਼ ਕਮੇਟੀ ਜਿਹੜੀ ਬਣੀ ਹੈ, ਉਹਨਾਂ ਨਾਲ ਮੀਟਿੰਗ ਸੀਗੀ। ਸੋ ਕਾਫੀ ਮਸਲੇ ਜਿਹੜੇ ਨੇ ਉਹ ਅਸੀਂ ਹੱਲ ਸੋਲਵ ਹੋ ਗਏ ਨੇ। ਇੱਕ ਅਸੀਂ ਕਰਨਾ ਸੀਐਮ ਸਾਹਿਬ ਦੀ, ਜਿਹੜੇ ਅਸੀਂ ਡਿਪਾਰਟਮੈਂਟ ਵੱਲੋਂ ਜਿੰਨੇ ਵੀ ਇਹਨਾਂ ਦੀਆਂ ਕੋਈ ਡਿਮਾਂਡ ਸੀ, ਉਹ ਅਸੀਂ ਸਾਰੀਆਂ ਕੀਤੀਆਂ ਨੇ, ਉਹਦੇ ਤੇ ਰਿਵਿਊ ਕੀਤਾ। ਪਿੱਛੇ ਵੀ ਕੁਝ ਮੰਨੀਆਂ ਸੀ, ਹੁਣ ਜਿਹੜੇ 51 78 ਦੀ ਸੀ, ਜਿਹੜੇ ਸਸਪੈਂਡ ਕੀਤੇ ਸੀ ਜਾਂ ਹੋਰ ਕੋਈ ਮਸਲੇ ਸੀ, ਸਾਰੇ ਉਹ ਅੱਜ ਅਸੀਂ ਸੋਲਵ ਕੀਤੇ ਨੇ। ਇੱਕ ਰਹਿ ਗਿਆ ਸੀਐਮ ਸਾਹਿਬ ਦੀ ਮੀਟਿੰਗ ਜਿਹੜੀ ਆ, ਉਹ ਅੱਜ ਹੀ ਇਹਨਾਂ ਨੂੰ ਟਾਈਮ ਜਿਹੜਾ ਮੈਂ ਸੀਐਮ ਸਾਹਿਬ ਦੇ ਦਫ਼ਤਰ ਜਾ ਕੇ ਲੈ ਕੇ ਤੇ ਮੀਟਿੰਗ ਕਰਾਉਣੀ ਆ। ਬਾਕੀ ਕੋਈ ਇਹੋ ਜਿਹੀ ਗੱਲ ਨਹੀਂ, ਸਾਰਾ ਸਿਸਟਮ ਠੀਕ ਆ। ਬੱਚਿਆਂ ਦੇ ਪੇਪਰ ਨੇ, ਐਗਜ਼ਾਮ ਨੇ। ਸੋ ਮੈਂ ਵੀ ਰਿਕੁਐਸਟ ਕੀਤੀ ਆ ਕਿ ਬੱਚਿਆਂ ਦੇ ਭਵਿੱਖ ਨੂੰ ਅਸੀਂ ਵੇਖਦੇ ਹੋਏ ਕੋਈ ਵੀ ਇਹੋ ਜਿਹਾ ਸਟੈਪ ਨਾ ਲਈਏ ਜਿਹਨਾਂ ਨਾਲ ਬੱਚਿਆਂ ਦਾ ਨੁਕਸਾਨ ਹੋਵੇ। ਸੋ ਮੇਰੀ ਗੱਲ ਇਹਨਾਂ ਮੰਨੇ ਨੇ, ਸਾਰੇ ਮੰਨੇ ਨੇ।
ਇਹਨਾਂ ਅਧਿਆਪਕਾਂ ਨੇ ਤੁਹਾਨੂੰ ਭਰੋਸਾ ਦਿੱਤਾ ਵੀ ਹੁਣ ਸਕੂਲ ਦੇ ਵਿੱਚ ਪ੍ਰੋਪਰ ਜਿਹੜੀ ਹੈ ਪੜ੍ਹਾਈ ਹੋਊਗੀ, ਸਕੂਲ 'ਚ ਆਪਦੀ ਡਿਊਟੀ ਤੇ ਹਾਜ਼ਰ ਰਹਿਣਗੇ?
ਹਾਂ, ਵੇਖੋ, ਟੀਚਰ ਤਾਂ ਸਾਡੇ ਸਕੂਲਾਂ 'ਚ ਨੇ, ਟੀਚਰਾਂ ਦੀ ਕੋਈ ਗੱਲ ਨਹੀਂ, ਸਾਰੇ ਟੀਚਰ ਸਕੂਲਾਂ 'ਚ ਜਾ ਰਹੇ ਨੇ। ਸਾਡੇ ਸਕੂਲ ਠੀਕ ਚੱਲ ਰਹੇ ਨੇ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਵੇਖੀ ਕਿ ਸਕੂਲ 'ਚ ਤੁਸੀਂ ਇੱਕ ਵਾਰ ਆਪ ਹੀ ਜਾਓ ਨਾ, ਮੀਡੀਆ ਵਾਲੇ ਸਾਰੇ ਤੁਸੀਂ ਸਕੂਲਾਂ 'ਚ ਜਾਓ, ਸਕੂਲ ਤੇ ਬਹੁਤ ਵਧੀਆ ਸਾਡੇ ਚੱਲ ਰਹੇ।
ਜਿਹੜੇ ਟਰਮੀਨੇਟ ਕੀਤੇ ਸੀ ਅਧਿਆਪਕ ਯੂਨੀਅਨ ਦੇ, ਇਹਨਾਂ ਦੇ ਜਿਹੜੇ ਲੀਡਰ ਸੀ ਹਰਦੀਪ ਉਹਨਾਂ ਦਾ ਕੀ ਬਣਿਆ?
ਉਹ ਵੇਖੋ ਹੇਠਲੇ ਲੈਵਲ ਤੇ ਹੋਇਆ ਸੀ। ਅੱਜ ਮੈਂ ਕਿਹਾ ਕਿਸੇ ਨੂੰ ਨਹੀਂ ਕਰਨਾ, ਅਸੀਂ ਸਾਰਾ ਸਿਸਟਮ ਠੀਕ ਕਰਨਾ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ।
ਹੁਣ ਇਹਨਾਂ ਦੀ ਮੰਗ ਆਖਰੀ ਫਸੀ ਕਿੱਥੇ? ਕਿਉਂਕਿ ਬਹੁਤ ਮੀਟਿੰਗਾਂ ਹੋ ਰਹੀਆਂ ਤੇ ਕਿੱਥੇ ਫਸ ਜਾਂਦਾ ਸਹਿਮਤੀ ਹੋ ਗਈ ਸਾਰੀਆਂ ਤੇ?
ਕੋਈ ਇਹੋ ਜਿਹੀ ਮੰਗ ਨਹੀਂ, ਸਾਰੀ ਸਹਿਮਤੀ ਆ। ਫਿਰ ਵੇਖੋ, ਲੀਡਰਾਂ ਨੇ ਤਾਂ ਕੁਝ ਨਾ ਕੁਝ ਕਰਨਾ ਹੀ ਹੁੰਦਾ ਨਾ। ਉਹ ਅਸੀਂ ਹੁਣ ਲੀਡਰ ਆ, ਲੀਡਰਾਂ ਨੇ ਕੁਝ ਨਾ ਕੁਝ ਕਰਨਾ ਹੁੰਦਾ ਜੀ। ਸੋ ਇਸ ਕਰਕੇ ਅੱਜ ਮੀਟਿੰਗ ਕੀਤੀ ਆ ਤੇ ਉਹਨੂੰ ਸਾਡੇ ਮੇਰੇ ਨਾਲ ਐਗਰੀ ਕੀਤੇ ਨੇ, ਸਾਰਾ ਸਿਸਟਮ ਠੀਕ ਚੱਲੇਗਾ, ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਏਗੀ। ਇਹ ਵੀ ਸਾਡੇ ਭਰਾ ਹੀ ਨੇ, ਜਿਹੜੇ ਲੀਡਰ ਨੇ ਇਹ ਵੀ ਸਾਡੇ ਭਰਾ ਨੇ। ਸੋ ਅਸੀਂ ਜਰਾ ਇਲੈਕਸ਼ਨ ਲੜ ਕੇ ਆਉਂਦੇ ਹਾਂ, ਇਹਨਾਂ ਨੂੰ ਇਲੈਕਸ਼ਨ ਨਹੀਂ ਲੜਨਾ ਪੈਂਦਾ। ਸੋ ਗੱਲ ਆ ਵੀ ਲੀਡਰ ਤੇ ਸਾਰੇ ਲੀਡਰ ਆ, ਡੈਮੋਕ੍ਰੇਸੀ ਹੋਈ ਜੀ। 26 ਤਰੀਕ ਅਸੀਂ ਮਨਾ ਹੀ ਰਹੇ ਹਾਂ, ਕੱਲ੍ਹ ਦਾ ਦਿਨ ਰਹਿ ਗਿਆ, ਡੈਮੋਕ੍ਰੇਸੀ ਦਾ ਦਿਨ ਅਸੀਂ ਕੱਲ੍ਹ ਪਰਸੋਂ ਮਨਾ ਹੀ ਰਹੇ ਹਾਂ। ਸੋ ਸਾਡੇ ਦੇ ਹਰ ਇੱਕ ਨੂੰ ਬੋਲਣ ਦਾ ਅਧਿਕਾਰ ਆ ਜੀ।
ਕਿਹਨੂੰ ਤੁਸੀਂ ਰੋਕ ਸਕਦੇ ਹੋ? ਹਰ ਬੰਦਾ ਬੋਲ ਸਕਦਾ, ਆਪਣੀ ਗੱਲ ਕਰ ਸਕਦਾ। ਸੋ ਇਸ ਕਰਕੇ ਸੰਵਿਧਾਨ ਦੇ ਨਾਲ ਨਾਲ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਵੀ ਸਮਝਣੀ ਚਾਹੀਦੀ ਹੈ। ਜਿੰਨਾ ਚਿਰ ਅਸੀਂ ਆਪਣੀ ਜ਼ਿੰਮੇਵਾਰੀ ਨਾ ਸਮਝਾਂਗੇ, ਓਨਾ ਚਿਰ ਅਸੀਂ ਆਪਣੇ ਸੰਵਿਧਾਨ ਦੀ ਰੱਖਿਆ ਕਿਸ ਤਰ੍ਹਾਂ ਕਰ ਸਕਾਂਗੇ? ਸੰਵਿਧਾਨ ਨੂੰ ਸੰਭਾਲਣਾ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਸਾਰਿਆਂ ਦੀ।
ਕੀ ਤੁਹਾਡੀ ਅੱਜ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਹੈ ਜੀ? ਕਿਉਂਕਿ ਲਗਾਤਾਰ ਮੀਟਿੰਗਾਂ ਚੱਲ ਰਹੀਆਂ, ਅੱਜ ਦੀ ਮੀਟਿੰਗ 'ਚ ਕੁਝ ਖਾਸ ਨਿਕਲਿਆ?
ਦੇਖੋ, ਅੱਜ ਦੀ ਮੀਟਿੰਗ ਆ ਜਿਹੜੀ ਸਾਡੀ ਹੋਈ, ਅਧਿਆਪਕ ਸੰਘਰਸ਼ ਕਮੇਟੀ ਦੇ ਵੱਲੋਂ ਹੋਈ ਆ। ਅਸੀਂ ਪੰਜਾਬ 'ਚ ਸਮੁੱਚੇ ਅਧਿਆਪਕਾਂ ਨੇ ਇੱਕ ਅਧਿਆਪਕ ਸੰਘਰਸ਼ ਕਮੇਟੀ ਦੇ ਝੰਡੇ ਹੇਠ ਇਕੱਠੇ ਹੋਏ ਆ। ਮੀਟਿੰਗ ਦੇ ਵਿੱਚ ਸਾਡੇ ਕੋਲੇ ਸਭ ਤੋਂ ਅਹਿਮ ਜਿਹੜੀ ਮੰਗ ਹੈਗੀ ਆ, ਉਹਦੇ ਵਿੱਚ ਕੱਚੇ ਅਧਿਆਪਕਾਂ ਨੂੰ ਪੱਕੇ ਕਰਾਉਣ ਦੀ ਆ, ਜਾਂ ਐਸਐਸ ਰਮਸਾ ਦੀ ਜਿਹਨਾਂ ਦੀ ਤਨਖਾਹ ਕਟੌਤੀ ਕੀਤੀ ਆ, ਉਹਨਾਂ ਦੀ ਤਨਖਾਹ ਨੂੰ ਪੂਰਿਆਂ ਕਰਾਉਣ ਦੀ ਆ। ਜਿਹੜੀ ਅੱਜ ਦੀ ਮੀਟਿੰਗ ਆ, ਉਸ ਸੰਘਰਸ਼ ਦੇ ਦੌਰਾਨ ਜਿੰਨੀਆਂ ਵਿਕਟਿਮਾਈਜੇਸ਼ਨਾਂ ਹੋਈਆਂ ਸੀ ਮੰਚ ਤੇ ਮੋਰਚੇ ਦੇ ਸੰਘਰਸ਼ ਦੌਰਾਨ, ਪਿਛਲੇ ਸਾਲ ਇੱਕ ਸਾਲ ਦੇ ਦੌਰਾਨ ਜਿੰਨੀਆਂ ਵੀ ਵਿਕਟਿਮਾਈਜੇਸ਼ਨਾਂ ਹੋਈਆਂ, ਉਹ ਮੰਤਰੀ ਜੀ ਨੇ ਕਿਹਾ ਕਿ ਅੱਜ ਉਹ ਸਾਰੀਆਂ ਵਿਕਟਿਮਾਈਜੇਸ਼ਨਾਂ ਦਾ ਇੱਕ ਜਨਰਲ ਲੈਟਰ ਲੈ ਕੇ ਜਾਓ, ਉਹ ਸਾਰੀਆਂ ਰੱਦ ਹੋਣਗੀਆਂ। ਤੇ ਉਸ ਤੋਂ ਬਾਅਦ ਉਹਨਾਂ ਅਧਿਆਪਕਾਂ ਨੂੰ ਜਿਨ੍ਹਾਂ ਨੇ ਕਲਿੱਕ ਨਹੀਂ ਕੀਤਾ ਵੀ ਉਹਨਾਂ ਨੂੰ ਪੂਰੀ ਤਨਖਾਹ ਮਿਲੇਗੀ, ਤੇ ਕੰਪਿਊਟਰ ਅਧਿਆਪਕ ਜਾਂ ਹੋਰ ਜਿੰਨੀਆਂ ਵੀ ਹੋਰ ਮੰਗਾਂ ਹੈ, ਇੱਕ ਪੀਪੀ ਮੋਡ ਦੇ ਜਿਹੜੇ ਅਧਿਆਪਕਾਂ ਜਿਨ੍ਹਾਂ ਨੂੰ ਟਰਮੀਨੇਟ ਕੀਤਾ ਹੋਇਆ, ਉਹਨਾਂ ਨੂੰ ਬਹਾਲ ਕੀਤਾ ਜਾਏਗਾ। ਉਹ ਟੋਟਲ ਮੰਗਾਂ ਜਿਹੜੀਆਂ ਟਰਮੀਨੇਸ਼ਨ ਆ, ਜਿਹਦੇ ਸਾਰੀ ਤਰ੍ਹਾਂ ਦੀਆਂ ਟਰਮੀਨੇਸ਼ਨ ਉਹਨਾਂ ਨੇ ਬਹਾਲ ਕਰਨ ਦੀ।
ਤੁਹਾਡੇ ਆਗੂ ਹਰਦੀਪ ਸਿੰਘ ਟੋਡਰਪੁਰ ਜਾਂ ਇਹਨਾਂ ਦੇ ਹੋਰ ਸਾਥੀ ਟਰਮੀਨੇਟ ਹੋਏ ਸੀ, ਉਹਦੇ ਬਾਰੇ ਕੀ?
ਉਹ ਕਰਤੇ ਉਹ ਟਰਮੀਨੇਸ਼ਨਾਂ ਦੇ ਸੰਬੰਧ ਚ ਇਹ ਆ, ਉਹ ਵੀ ਉਹਨਾਂ ਨੇ ਸਾਨੂੰ ਕਿਹਾ ਕਿ ਆਰਡਰ ਲੈ ਕੇ ਜਾਇਓ, ਬਹਾਲ ਕੀਤੇ ਜਾਣੇ। ਸਾਰੀਆਂ ਟਰਮੀਨੇਸ਼ਨਾਂ ਤੋਂ ਭਾਵ ਟਰਮੀਨੇਸ਼ਨਾਂ, ਵਿਕਟਿਮਾਈਜੇਸ਼ਨ ਤੋਂ ਭਾਵ ਆ ਟਰਮੀਨੇਸ਼ਨਾਂ, ਵਿੱਚੇ ਉਹਦੇ ਸਸਪੈਂਸ਼ਨ ਆ ਗਈਆਂ, ਵਿੱਚੇ ਉਹਦੇ ਟ੍ਰਾਂਸਫਰ ਆ ਗਈਆਂ। ਜੇ ਉਹ ਟੋਟਲ ਦੀਆਂ ਟੋਟਲ ਉਹਨਾਂ ਨੇ ਕਿਹਾ ਕਿ ਅੱਜ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਜਿੰਨੀਆਂ ਵਿਕਟਿਮਾਈਜੇਸ਼ਨ ਹੈ, ਸਾਰੀਆਂ ਰੱਦ ਹੋ ਜਾਣਗੀਆਂ, ਤੇ ਪਰਚੇ ਵੀ ਟੋਟਲ ਵਿਕਟਿਮਾਈਜੇਸ਼ਨਾਂ ਜਿੰਨੀਆਂ ਵੀ ਹੈਗੀਆਂ ਸੰਘਰਸ਼ ਦੇ ਦੌਰਾਨ ਉਹ ਰੱਦ ਕਰਨਗੇ।
ਅੱਜ ਹੋ ਜਾ।
ਉਹਨਾਂ ਨੇ ਸਾਨੂੰ ਕਿਹਾ ਵੀ ਲੈਟਰ ਲੈ ਕੇ ਜਾਇਓ, ਉਹ ਅਸੀਂ ਜਾਵਾਂਗੇ ਦਫ਼ਤਰ, ਲੈਟਰ ਲਵਾਂਗੇ, ਉਸ ਤੋਂ ਬਾਅਦ ਅਸੀਂ ਇਹਦੇ ਤੇ ਰਿਵਿਊ ਕਰਾਂਗੇ ਕੀ ਹੋਇਆ ਕੀ ਨਹੀਂ ਹੋਇਆ। ਦੂਸਰੇ ਨੰਬਰ ਤੇ ਜਿਹੜੀ ਸਾਡੀ ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਦੀ ਗੱਲ ਆ, ਮੁੱਖ ਮੰਤਰੀ ਪੰਜਾਬ ਨੇ ਵਲੰਟੀਅਰ ਅਧਿਆਪਕਾਂ ਦੇ ਧਰਨੇ ਦੇ ਵਿੱਚ ਆ ਕੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦਾ ਵਾਅਦਾ ਕੀਤਾ ਹੋਇਆ, ਉਹ ਅਸੀਂ ਉਹਨਾਂ ਨੂੰ ਦਿਖਾਇਆ। ਤੇ ਇਹਦੇ ਆਧਾਰ ਤੇ ਈਐਮ ਸਾਹਿਬ ਦਾ ਕਹਿਣਾ ਹੈਗਾ ਕਿ ਅੱਜ ਹੀ ਤੁਹਾਨੂੰ ਮੁੱਖ ਮੰਤਰੀ ਪੰਜਾਬ ਦੀ ਸ਼ਾਮ ਤੱਕ ਮੀਟਿੰਗ ਲੈ ਕੇ ਕਨਫਰਮ ਕਰ ਦਿੱਤੀ ਜਾਊਗੀ ਡੇਟ। ਤੇ ਉਹਦੇ ਵਿੱਚ ਵਲੰਟੀਅਰ ਕੈਟਾਗਰੀ, ਉਹਦੇ ਵਿੱਚ ਐਸਐਸ ਰਮਸਾ ਦੇ ਅਧਿਆਪਕਾਂ ਦੀ ਤਨਖਾਹ ਕਟੌਤੀ ਦਾ ਇਸ਼ੂ ਆ ਜਿਹੜਾ ਉੱਥੇ ਟੇਕ ਅਪ ਹੋਏਗਾ। ਤੇ ਉਹਦੇ ਵਾਸਤੇ ਜੇ ਸਾਡੇ ਕੋਲ ਅੱਜ ਮੀਟਿੰਗ ਆਏਗੀ ਔਰ ਸਾਡੀਆਂ ਇਹ ਵਿਕਟਿਮਾਈਜੇਸ਼ਨਾਂ ਰੱਦ ਹੋਣਗੀਆਂ, ਤੇ ਉਸ ਤੋਂ ਬਿਨਾਂ ਸਾਡੀਆਂ ਹੋਰ ਜਿੰਨੀਆਂ ਵੀ ਡਿਮਾਂਡ ਚਾਰਟ ਦੇ ਵਿੱਚ A ਤੋਂ ਲੈ ਕੇ Z ਤੱਕ ਮੰਗਾਂ ਆਉਣ ਵਾਲੇ ਸਮੇਂ ਦੇ ਵਿੱਚ, ਉਹਨਾਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਦੀ ਮੀਟਿੰਗ ਤੋਂ ਪਹਿਲਾਂ ਜਿਹੜੀਆਂ ਤੇ ਅੱਜ ਡਿਸਕਸ਼ਨ ਨਹੀਂ ਹੋ ਸਕੀ, ਉਹਨਾਂ ਨੂੰ ਇੱਕ ਦਿਨ ਪਹਿਲਾਂ ਫੇਰ ਡਿਸਕਸ ਕਰ ਲਾਂਗੇ, ਤੇ ਜੇ ਉਹ ਸਾਰਾ ਕੁਝ ਹੋਏਗਾ ਫੇਰ ਅਸੀਂ ਇਸ ਚੀਜ਼ ਨੂੰ ਲੈ ਕੇ ਅਗਲਾ ਪ੍ਰੋਗਰਾਮ ਆ ਜਿਹੜਾ ਉਹਦੇ ਤੇ ਵਿਚਾਰ ਕਰਾਂਗੇ।
ਹੁਣ ਸਿਵਾਏ ਤਨਖਾਹ ਵਿਵਾਦ ਤੋਂ ਬਾਕੀ ਸਾਰਾ ਮਸਲਾ ਤੁਹਾਡਾ ਸੌਰਟ ਆਊਟ ਹੋ ਗਿਆ, ਬਾਕੀ ਮੰਗਾਂ?
ਤਨਖਾਹ ਨਹੀਂ, ਉਹ ਮਤਲਬ ਉਹਨਾਂ ਡਿਸਕਸ ਕੀਤਾ, ਉਹ ਤਾਂ ਅਸੀਂ ਤਾਂ ਕਹਾਂਗੇ ਨਾ ਸ਼ਾਰਟ ਆਊਟ ਤਾਂ ਜਿੰਨੀ ਦੇਰ ਤੱਕ ਸਾਡੇ ਹੱਥ 'ਚ ਆਰਡਰ ਨਹੀਂ ਆਉਂਦੇ ਉਨੀ ਦੇਰ ਤੱਕ ਤੁਹਾਨੂੰ ਅਸੀਂ ਜੋ ਮੀਟਿੰਗ ਦੀ ਅੰਦਰਲੀ ਕਾਰਵਾਈ ਆ ਉਹ ਦੱਸ ਰਹੇ ਹਾਂ।
ਤੁਸੀਂ ਇੱਕ ਅੱਗੇ ਪ੍ਰੋਗਰਾਮ ਲਿਖਿਆ ਸੀਗਾ ਕਿ ਕੋਈ ਸ਼ਾਇਦ 27 ਤਰੀਕ ਤੁਸੀਂ ਕੋਈ ਪ੍ਰੋਗਰਾਮ ਕਰ ਰਹੇ।
27 ਤਰੀਕ ਦਾ ਜਿਹੜਾ ਸਾਡਾ ਪ੍ਰੋਗਰਾਮ ਆ ਉਹ ਫਿਲਹਾਲ ਸਟੈਂਡ ਕਰਦਾ, ਉਹਦੇ 'ਚ ਹਾਲੇ ਅਸੀਂ ਕੋਈ ਤਬਦੀਲੀ ਨਹੀਂ ਕੀਤੀ। ਜਿੰਨੀ ਦੇਰ ਤੱਕ ਸਾਡੇ ਕੋਲੇ ਵਿਕਟਿਮਾਈਜੇਸ਼ਨਾਂ ਦੇ ਆਰਡਰ ਨਹੀਂ ਆਉਂਦੇ, ਔਰ ਸਾਡੀ ਜਿਹੜੀ ਤਨਖਾਹ ਕਟੌਤੀ ਵਲੰਟੀਅਰ ਕੈਟਾਗਰੀਆਂ ਨੂੰ ਪੱਕੇ ਕਰਨ ਦੇ ਲਈ ਸੀਐਮ ਦੀ ਮੀਟਿੰਗ ਦਾ ਕੋਈ ਪੱਕਾ ਪਰਮਾਨੈਂਟ ਸਾਡੇ ਕੋਲੇ ਮੈਸੇਜ ਨਹੀਂ ਆਉਂਦਾ, ਸੁਨੇਹਾ ਨਹੀਂ, ਪੱਤਰ ਨਹੀਂ ਆਉਂਦਾ, ਉਨੀ ਦੇਰ ਤੱਕ ਸਾਡਾ ਉਹ ਪ੍ਰੋਗਰਾਮ ਸਟੈਂਡ ਕਰਦਾ ਹੈ। ਉਸ ਤੋਂ ਬਾਅਦ ਅਸੀਂ ਇਸ ਤੋਂ ਬਾਅਦ ਆਪਣੀ ਮੀਟਿੰਗ ਕਰਾਂਗੇ, ਉਹ ਤੋਂ ਬਾਅਦ ਅਸੀਂ ਰਿਵਿਊ ਕਰਾਂਗੇ ਉਸ ਪ੍ਰੋਗਰਾਮ ਦੇ ਸੰਬੰਧ 'ਚ। ਬਾਕੀ ਜਿੰਨੀਆਂ ਵੀ ਵਿਭਾਗੀ ਮੰਗਾਂ ਹੈ, ਖਾਸ ਤੌਰ ਦੇ ਉੱਤੇ ਹੈੱਡ ਟੀਚਰਾਂ ਦੀਆਂ, ਇਹਨਾਂ ਨੇ ਪਿਛਲੇ ਸਮੇਂ 8137 ਪੋਸਟਾਂ ਦੇ ਵਿੱਚੋਂ 2000 ਪੋਸਟਾਂ ਦੇ ਉੱਤੇ ਕੱਟ ਲਾਇਆ ਸੀ। ਉਹ ਇਹਨਾਂ ਨੇ ਕਿਹਾ ਕਿ ਕੈਬਨਿਟ ਦੇ ਵਿੱਚ ਅਸੀਂ ਦੁਬਾਰਾ ਰਿਵਾਈਵ ਕਰਾਂਗੇ। ਇਹ ਸਾਰੀਆਂ ਵਿਭਾਗੀ ਮੰਗਾਂ ਜਿੰਨੀਆਂ ਵੀ ਟੋਟਲ ਹੈਗੀਆਂ, ਉਹਨਾਂ ਦੇ ਉੱਤੇ ਜੇ ਸਾਡੇ ਪੱਲੇ 'ਚ ਕੁਝ ਪਊਗਾ ਫਿਰ ਅਸੀਂ ਪ੍ਰੋਗਰਾਮ ਦੇ ਸੰਬੰਧ ਦੇ ਵਿੱਚ ਰਿਵਿਊ ਕਰਾਂਗੇ, ਨਹੀਂ ਅਦਰਵਾਈਜ਼ ਸਾਡਾ ਪ੍ਰੋਗਰਾਮ ਸਟੈਂਡ ਕਰਦਾ ਰਹੇਗਾ।